ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ, ਤੇ ਆਪਾਂ ਕਰਨ ਜਾ ਰਹੇ ਹਾਂ ਜੀ ਆਪਣੀ ਅਗਲੀ ਕਲਾਸ, ਤੇ ਜਿਸ ਦੇ ਵਿੱਚ ਆਪਾਂ ਅੱਜ ਕਰਾਂਗੇ ਜੀ ਵਿਸ਼ਰਾਮ ਚਿੰਨ੍ਹ। ਟੌਪਿਕ ਵਾਈਜ਼ ਆਪਣੀ ਵਿਆਕਰਣ ਦੀ ਜਿਹੜੀ ਕਲਾਸ ਹੈ ਉਹ ਲੱਗ ਰਹੀ ਹੈ ਜੀ, ਤੇ ਅੱਜ ਆਪਣੀ ਚੌਥੀ ਕਲਾਸ ਲੱਗ ਰਹੀ ਹੈ ਵਿਸ਼ਰਾਮ ਚਿੰਨ੍ਹਾਂ ਬਾਰੇ। ਤਾਂ ਸਭ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੌਰ ਰਾਜਪ੍ਰੀਤ, ਵਾਹਿਗੁਰੂ ਜੀ, ਕੀਤ ਕੌਰ, ਨਛੱਤਰ ਸਿੰਘ, ਮਨਦੀਪ ਕੌਰ, ਪਵਨਦੀਪ ਕੌਰ ਤੇ ਪ੍ਰੀਤ ਭੱਟੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਾਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਸਕਣ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ, ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਨਜਿੰਦਰ ਜੀ ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ ਜੀ ਸਭ ਕੁਝ, ਤਾਂ ਸ਼ੁਰੂ ਕਰੀਏ ਅੱਜ ਦੀ ਕਲਾਸ ਜੀ। ਓਕੇ, ਤਾਂ ਸ਼ੁਰੂ ਕਰਦੇ ਹਾਂ ਜੀ ਕਲਾਸ ਤੇ ਚੱਲਦੇ ਹਾਂ ਪਹਿਲੇ ਪ੍ਰਸ਼ਨ ਵੱਲ। ਹਾਂਜੀ, ਪ੍ਰਸ਼ਨ ਨੰਬਰ 1 ਹੈ ਆਪਣਾ। ਕਿਸੇ ਵੀ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਲਿਖਣ, ਟਕਸਾਲੀ ਰੂਪ ਦੇਣ ਅਤੇ ਉਸ ਵਿੱਚ ਪੇਸ਼ ਕੀਤੇ ਗਏ ਵਿਚਾਰਾਂ ਨੂੰ ਸਰਲ ਅਤੇ ਸਪਸ਼ਟ ਕਰਨ ਲਈ ਮਹੱਤਵਪੂਰਨ ਭੂਮਿਕਾ ਕੌਣ ਨਿਭਾਉਂਦਾ ਹੈ? ਆਪਸ਼ਨ ਏ ਸਵਰ, ਬੀ ਵਿਸਮਿਕ ਚਿੰਨ੍ਹ, ਸੀ ਧੁਨੀਆਂ ਤੇ ਡੀ ਵਿਸ਼ਰਾਮ ਚਿੰਨ੍ਹ। ਤਾਂ ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰ ਦਿਓ, ਇਹਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਹੈ? ਤਾਂ ਪ੍ਰਸ਼ਨ ਨੰਬਰ 1 ਦੇ ਲਈ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ, ਬਿਲਕੁਲ ਸਹੀ, ਵਿਸ਼ਰਾਮ ਚਿੰਨ੍ਹ। ਨੈਕਸਟ ਕੁਐਸਚਨ, ਜਿਹੜੇ ਚਿੰਨ੍ਹ ਠਹਿਰਾਓ ਜਾਂ ਰੋਕ ਨੂੰ ਪ੍ਰਗਟ ਕਰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਪ੍ਰਸ਼ਨ ਚਿੰਨ੍ਹ, ਬੀ ਕੌਮਾ, ਸੀ ਡੰਡੀ ਤੇ ਡੀ ਵਿਸਮਿਕ ਚਿੰਨ੍ਹ। ਤਾਂ ਪ੍ਰਸ਼ਨ ਨੰਬਰ 2 ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਆਏਗਾ ਇੱਥੇ? ਜਿਹੜੇ ਚਿੰਨ੍ਹ ਠਹਿਰਾਓ ਦੇ ਲਈ ਪ੍ਰਗਟ ਵਰਤੇ ਜਾਂਦੇ ਆ ਤਾਂ ਉਹਨਾਂ ਨੂੰ ਆਪਾਂ ਕੀ ਆਖਦੇ ਹਾਂ?
ਤਾਂ ਇੱਥੇ ਉੱਤਰ ਡੀ ਹੈ ਜਿਹੜਾ ਉਹ ਸਹੀ ਮੰਨਿਆ ਜਾਏਗਾ ਜੀ। ਠਹਿਰਾਓ ਜਾਂ ਰੋਕ ਦੇ ਲਈ ਅਸੀਂ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਸੋ ਵਾਕਾਂ ਦੇ ਵਿੱਚ ਕਿਤੇ ਵੀ ਕੋਈ ਵੀ ਤਰ੍ਹਾਂ ਦਾ ਠਹਿਰਾਓ ਹੋ ਸਕਦਾ ਤਾਂ ਉਹਦੇ ਲਈ ਅਸੀਂ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਦੇ ਹਾਂ। ਤਾਂ ਆਪਸ਼ਨ ਡੀ ਬਿਲਕੁਲ ਸਹੀ। ਨੈਕਸਟ ਕੁਐਸਚਨ, ਪੁਰਾਣੀ ਪੰਜਾਬੀ ਵਿੱਚ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਸੀ? ਆਪਸ਼ਨ ਏ ਬਿੰਦੀ, ਬੀ ਡੰਡੀ, ਸੀ ਦੋਬਿੰਦੀ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ ਕਿ ਪੁਰਾਤਨ ਜਿਹੜੀ ਪੰਜਾਬੀ ਹੈ ਉਹਦੇ ਵਿੱਚ ਕਿਸ ਚਿੰਨ੍ਹ ਦੀ ਜਿਹੜੀ ਵਰਤੋਂ ਹੈ ਉਹ ਕੀਤੀ ਜਾਂਦੀ ਸੀ? ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਡੰਡੀ ਦੀ ਵਰਤੋਂ। ਨੈਕਸਟ ਕੁਐਸਚਨ, ਪੰਜਾਬੀ ਵਿਚਲੇ ਵਿਸ਼ਰਾਮ ਚਿੰਨ੍ਹਾਂ ਨੂੰ ਮੁੱਖ ਰੂਪ ਵਿੱਚ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਆਪਸ਼ਨ ਏ 2, ਬੀ 3, ਸੀ 4 ਤੇ ਡੀ 5। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਆਏਗਾ ਇਸ ਦਾ ਕਿ ਪੰਜਾਬੀ ਦੇ ਜਿਹੜੇ ਵਿਸ਼ਰਾਮ ਚਿੰਨ੍ਹ ਹੈ ਉਹਨਾਂ ਨੂੰ ਮੁੱਖ ਤੌਰ ਤੇ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਏ, ਉਹ ਸਹੀ ਹਨ, ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਸੋ ਪ੍ਰਸ਼ਨ ਨੰਬਰ 4 ਦੇ ਲਈ ਉੱਤਰ 2 ਬਿਲਕੁਲ ਸਹੀ ਰਹੇਗਾ। ਨੈਕਸਟ ਕੁਐਸਚਨ, ਵਿਸ਼ਰਾਮ ਚਿੰਨ੍ਹਾਂ ਦਾ ਪਹਿਲਾ ਭਾਗ ਡੈਸ਼ ਨੂੰ ਅੰਕਿਤ ਕਰਦਾ ਹੈ। ਆਪਸ਼ਨ ਏ ਪੰਜਾਬੀ ਉਚਾਰਨ ਦੀ ਸੰਖਿਆ। ਨਛੱਤਰ ਜੀ ਦੱਸਦੇ ਹਾਂ, ਅੱਗੇ ਕੁਐਸਚਨ ਆਉਣਗੇ ਇਹਦੇ ਨਾਲ ਦੇ। ਹਾਂਜੀ, ਪੰਜਾਬੀ ਉਚਾਰਨ ਦੀ ਸੰਖਿਆ, ਬੀ ਹੈ ਪੰਜਾਬੀ ਉਚਾਰਨ ਦੇ ਗੁਣ, ਸੀ ਪੰਜਾਬੀ ਉਚਾਰਨ ਦੇ ਭਾਵ ਤੇ ਡੀ ਉਪਰੋਕਤ ਸਾਰੇ। ਤਾਂ ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ ਕਿ ਜਿਹੜੇ ਵਿਸ਼ਰਾਮ ਚਿੰਨ੍ਹ ਦਾ ਪਹਿਲਾ ਭਾਗ ਹੈ ਉਸ ਦੇ ਵਿੱਚ ਕਿਹੜੀ ਚੀਜ਼ ਦੀ ਗੱਲ ਕੀਤੀ ਜਾਂਦੀ ਹੈ? ਹਾਂਜੀ, ਤਾਂ ਇੱਥੇ ਪ੍ਰਸ਼ਨ ਨੰਬਰ 5 ਦੇ ਲਈ ਜੀ ਜਿਹਨੇ ਉੱਤਰ ਬੀ ਕੀਤਾ ਹੈ ਉਹਨਾਂ ਦਾ ਉੱਤਰ ਸਹੀ ਹੋਏਗਾ ਕਿ ਵਿਸ਼ਰਾਮ ਚਿੰਨ੍ਹਾਂ ਦੇ ਪਹਿਲੇ ਭਾਗ ਦੇ ਵਿੱਚ ਪੰਜਾਬੀ ਉਚਾਰਨ ਦੇ ਗੁਣਾਂ ਦੀ ਗੱਲ ਕੀਤੀ ਜਾਂਦੀ ਹੈ। ਤਾਂ ਆਪਣੇ ਕੋਲੇ ਜਿਹੜੇ ਇੱਥੇ ਪ੍ਰਸ਼ਨ ਹੈ ਨਾ ਵੀ ਜਿਹੜੇ ਵਿਸ਼ਰਾਮ ਚਿੰਨ੍ਹ ਹੈ ਉਹਨੂੰ ਮੁੱਖ ਕਿਹੜੇ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਤਾਂ ਪਹਿਲੇ ਇਹ ਦੋ ਭਾਗ ਹੈ। ਪਹਿਲੇ ਭਾਗ ਦੇ ਵਿੱਚ ਕੀ ਹੈ? ਪੰਜਾਬੀ ਉਚਾਰਨ ਦੇ ਗੁਣਾਂ ਨੂੰ ਅੰਕਿਤ ਕੀਤਾ ਜਾਂਦਾ ਹੈ, ਉਹ ਵਾਲੇ ਵਿਸ਼ਰਾਮ ਚਿੰਨ੍ਹ ਵਰਤੇ ਜਾਂਦੇ ਆ, ਤੇ ਦੂਸਰੇ ਭਾਗ ਦੇ ਵਿੱਚ ਉਹ ਵਾਲੇ ਵਿਸ਼ਰਾਮ ਚਿੰਨ੍ਹ ਆਉਂਦੇ ਆ ਜਿਨ੍ਹਾਂ ਦੇ ਨਾਲ ਕੋਈ ਵਿਸ਼ੇਸ਼ ਫਰਕ ਨਹੀਂ ਪੈਂਦਾ ਵਾਕ ਦੇ ਵਿੱਚ। ਤੇ ਜਿਹੜੇ ਵਿਸ਼ਰਾਮ ਚਿੰਨ੍ਹ ਕਹਿ ਲਓ ਪੰਜਾਬੀ ਉਚਾਰਨ ਦੇ ਗੁਣਾਂ ਨੂੰ ਪ੍ਰਗਟ ਕਰਦੇ ਆ ਉਹ ਹੋ ਗਏ ਜਿਵੇਂ ਪੂਰਨ ਵਿਸ਼ਰਾਮ, ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਅਲਪ ਵਿਰਾਮ, ਕੌਮਾ, ਅਰਧ ਵਿਰਾਮ ਤੇ ਬਿੰਦੀ ਕੌਮਾ। ਠੀਕ ਹੈ ਜੀ, ਤਾਂ ਉਹਦੇ ਵਿੱਚ ਇਹ ਵਾਲੇ ਆ ਜਾਂਦੇ ਆ। ਤੇ ਦੂਸਰੇ ਭਾਗ ਦੇ ਵਿੱਚ ਉਹ ਚਿੰਨ੍ਹ ਹੈ ਜਿਵੇਂ ਦੋ ਬਿੰਦੀ ਪਾ ਲਈ, ਡੈਸ਼ ਪਾ ਲਿਆ, ਦੋ ਬਿੰਦੀ ਡੈਸ਼ ਹੋ ਗਈ, ਪੁੱਠੇ ਸਿੱਧੇ ਕੌਮੇ ਹੋ ਗਏ, ਬਰੈਕਟਸ ਹੋ ਗਈਆਂ ਜਿਵੇਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਆਪਣੇ ਕੋਲੇ, ਛੁੱਟ ਮਰੋੜੀ ਹੈ, ਠੀਕ ਹੈ ਜੀ, ਤੇ ਇੱਕ ਬਿੰਦੀ ਹੋ ਗਈ। ਤਾਂ ਇਹਨਾਂ ਦੀ ਕੀ ਹੈ, ਕੋਈ ਖਾਸ ਉਹ ਚੀਜ਼ ਨਹੀਂ ਹੁੰਦੀ ਵੀ ਉਹ ਗੁਣਾਂ ਨੂੰ ਅੰਕਿਤ ਨਹੀਂ ਕਰਦੇ, ਸਿੰਪਲ ਅਸੀਂ ਵਾਕ ਦੇ ਵਿੱਚ ਉਹਨਾਂ ਦੀ ਵਰਤੋਂ ਕਰਦੇ ਹਾਂ। ਸੋ ਇਸ ਕਰਕੇ ਜਿਹੜੇ ਹੈ ਵਿਸ਼ਰਾਮ ਚਿੰਨ੍ਹ ਉਹ ਦੋ ਰੂਪ ਦੇ ਵਿੱਚ ਵੰਡੇ ਜਾਂਦੇ ਆ। ਪਹਿਲੇ ਭਾਗ ਦੇ ਵਿੱਚ ਗੁਣਾਂ ਨੂੰ ਅੰਕਿਤ ਕੀਤਾ ਜਾਂਦਾ ਹੈ ਤੇ ਦੂਸਰੇ ਭਾਗ ਦੇ ਵਿੱਚ ਉਹ ਆਉਂਦੇ ਆ ਜਿਨ੍ਹਾਂ ਦਾ ਉਚਾਰਨ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਵੀ ਜਦੋਂ ਜਦੋਂ ਉਹਨਾਂ ਦੀ ਵਰਤੋਂ ਅਸੀਂ ਕਰਦੇ ਹਾਂ ਤਾਂ ਉਹ ਸਾਡੇ ਉਚਾਰਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਾਉਂਦੇ। ਠੀਕ ਹੈ ਜੀ। ਸੋ ਇਹ ਦੋ ਤਰ੍ਹਾਂ ਦੇ ਹੈ ਸਾਡੇ ਕੋਲੇ ਪੰਜਾਬੀ ਦੇ ਵਿੱਚ ਵਿਸ਼ਰਾਮ ਚਿੰਨ੍ਹਾਂ ਦੇ ਭਾਗ। ਸੋ ਪ੍ਰਸ਼ਨ ਨੰਬਰ 5 ਦੇ ਲਈ ਆਪਸ਼ਨ ਬੀ ਇੱਥੇ ਬਿਲਕੁਲ ਸਹੀ ਉੱਤਰ ਹੈ। ਨੈਕਸਟ ਕੁਐਸਚਨ, ਪੰਜਾਬੀ ਉਚਾਰਨ ਦੇ ਗੁਣਾਂ ਨੂੰ ਅੰਕਿਤ ਕਰਨ ਵਾਲੇ ਵਿਸ਼ਰਾਮ ਚਿੰਨ੍ਹ ਕਿਹੜੇ ਹਨ? ਆਪਸ਼ਨ ਏ ਖੜੀ ਡੰਡੀ ਕੌਮਾ ਤੇ ਬਿੰਦੀ ਕੌਮਾ, ਬੀ ਹੈ ਜੀ ਪ੍ਰਸ਼ਨ ਚਿੰਨ੍ਹ ਤੇ ਵਿਸਮਿਕ ਚਿੰਨ੍ਹ, ਸੀ ਦੋਵੇਂ ਹੀ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ ਕਿ ਕਿਹੜੇ ਜਿਹੜੇ ਚਿੰਨ੍ਹ ਹੈ ਉਹ ਪਹਿਲੇ ਭਾਗ ਨੂੰ ਅੰਕਿਤ ਕਰਦੇ ਆ? ਤਾਂ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਬਿਲਕੁਲ ਸਹੀ, ਦੋਵੇਂ ਹੀ ਹਨ ਇਹ ਵੀ, ਜਿਹਦੇ ਵਿੱਚ ਆਪਾਂ ਕੁੱਲ ਨਾ ਪੰਜ ਚਿੰਨ੍ਹ ਆਉਂਦੇ ਆ ਜਿਹੜੇ ਉਚਾਰਨ ਦੇ ਗੁਣਾਂ ਨੂੰ ਪ੍ਰਭਾਵਿਤ ਕਰਦੇ ਆ। ਪੂਰਨ ਵਿਸ਼ਰਾਮ ਜਾਂ ਡੰਡੀ ਕਹਿ ਲਓ, ਦੂਸਰੇ ਨੰਬਰ ਤੇ ਪ੍ਰਸ਼ਨ ਚਿੰਨ੍ਹ, ਤੀਜੇ ਨੰਬਰ ਤੇ ਵਿਸਮਿਕ ਚਿੰਨ੍ਹ, ਚੌਥੇ ਨੰਬਰ ਤੇ ਅਲਪ ਵਿਰਾਮ ਜਾਂ ਕੌਮਾ ਜਿਹਨੂੰ ਕਹਿੰਦੇ ਆ, ਤੇ ਪੰਜਵੇਂ ਨੰਬਰ ਤੇ ਅਰਧ ਵਿਰਾਮ ਜਿਹੜਾ ਹੁੰਦਾ ਬਿੰਦੀ ਕੌਮਾ। ਠੀਕ ਹੈ ਜੀ, ਤਾਂ ਇੱਥੇ ਆਪਸ਼ਨ ਸੀ ਬਿਲਕੁਲ ਸਹੀ ਹੈ। ਤਾਂ ਨੈਕਸਟ ਕੁਐਸਚਨ, ਮਿਨੀ ਮਨੀਸ਼ਾ ਜੀ ਸਤਿ ਸ਼੍ਰੀ ਅਕਾਲ। ਦੂਜੇ ਭਾਗ ਵਿਚਲੇ ਵਿਸ਼ਰਾਮ ਚਿੰਨ੍ਹਾਂ ਨੂੰ ਚੁਣੋ। ਆਪਸ਼ਨ ਏ ਦੋਬਿੰਦੀ ਡੈਸ਼ ਪੁੱਠੇ ਕੌਮੇ ਦੋਬਿੰਦੀ ਡੈਸ਼, ਬੀ ਜੋੜਨੀ ਬਰੈਕਟਾਂ ਛੁੱਟ ਮਰੋੜੀ ਬਿੰਦੀ, ਸੀ ਦੋਵੇਂ ਤੇ ਡੀ ਕੋਈ ਵੀ ਨਹੀਂ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ। ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ, ਸਾਰੇ ਹੀ ਹੈ ਜਿਹੜੇ ਉਹ ਦੂਜੇ ਭਾਗ ਨੂੰ ਅੰਕਿਤ ਕਰਦੇ ਆ ਜਿਨ੍ਹਾਂ ਦਾ ਸਾਡੇ ਉਚਾਰਨ ਦੇ ਉੱਪਰ ਕੋਈ ਖਾਸ ਪ੍ਰਭਾਵ ਨਹੀਂ ਪੈਂਦਾ। ਨੈਕਸਟ ਕੁਐਸਚਨ, ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਹੈ? ਆਪਸ਼ਨ ਏ ਪੂਰਨ ਠਹਿਰਾਓ ਲਈ ਅਤੇ ਪੁੱਛਗਿੱਛ ਲਈ, ਬੀ ਪੂਰਨ ਠਹਿਰਾਓ ਲਈ, ਸੀ ਵਾਕ ਨੂੰ ਅੱਗੇ ਤੋਰਨ ਲਈ ਤੇ ਡੀ ਥੋੜ੍ਹੇ ਜਿਹੇ ਠਹਿਰਾਓ ਲਈ। ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰ ਦਿਓ ਜੀ। ਤਾਂ ਇੱਥੇ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ ਬਿਲਕੁਲ ਸਹੀ, ਜਿਹੜਾ ਡੰਡੀ ਵਿਸ਼ਰਾਮ ਚਿੰਨ੍ਹ ਹੈ ਉਹ ਅਸੀਂ ਪੁੱਛਗਿੱਛ ਦੇ ਲਈ ਨਹੀਂ ਵਰਤਦੇ, ਸੋ ਇਸ ਕਰਕੇ ਜਿਹੜਾ ਬੀ ਆਪਸ਼ਨ ਹੈ ਬਿਲਕੁਲ ਸਹੀ ਰਹੇਗਾ।
ਨਹੀਂ ਜੀ, ਇੱਥੇ ਜਿਹੜਾ ਡੰਡੀ ਵਿਸ਼ਰਾਮ ਚਿੰਨ੍ਹ ਹੈ ਉਹ ਪੂਰਨ ਠਹਿਰਾਓ ਦੇ ਲਈ ਵਰਤਦੇ ਹਾਂ, ਸੋ ਬੀ ਆਪਸ਼ਨ ਬਿਲਕੁਲ ਸਹੀ ਹੈ। ਨੈਕਸਟ ਕੁਐਸਚਨ, ਪ੍ਰਸ਼ਨ ਚਿੰਨ੍ਹ ਦੀ ਵਰਤੋਂ ਕਿਸ ਲਈ ਕੀਤੀ ਜਾਂਦੀ ਹੈ? ਆਪਸ਼ਨ ਏ ਠਹਿਰਾਓ ਲਈ, ਬੀ ਪੁੱਛਗਿੱਛ ਲਈ, ਸੀ ਥੋੜ੍ਹੇ ਠਹਿਰਾਓ ਲਈ ਤੇ ਡੀ ਪੂਰਨ ਠਹਿਰਾਓ ਲਈ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਆਏਗਾ ਇਸ ਦਾ ਵੀ ਜਿਹੜਾ ਪ੍ਰਸ਼ਨ ਚਿੰਨ੍ਹ ਹੈ ਉਹਦੀ ਵਰਤੋਂ ਕਿਸ ਦੇ ਲਈ ਕੀਤੀ ਜਾਂਦੀ ਹੈ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ ਬਿਲਕੁਲ ਸਹੀ, ਪੁੱਛਗਿੱਛ ਦੇ ਲਈ। ਬਿਲਕੁਲ ਜੀ, ਪਰ ਪੇਪਰ ਦੇ ਧਿਆਨ ਤੋਂ ਆਪਾਂ ਦੇਖਾਂਗੇ ਤਾਂ ਇੱਥੇ ਜਿਹੜਾ ਪੂਰਨ ਠਹਿਰਾਓ ਹੈ ਨਾ ਡੰਡੀ ਦੇ ਲਈ, ਉਹੀ ਜਿਹੜਾ ਠੀਕ ਮੰਨਿਆ ਜਾਂਦਾ। ਸੋ ਇਸ ਕਰਕੇ ਆਪਣੀ ਉਹ ਆਪਸ਼ਨ ਸਹੀ ਹੈ। ਤਾਂ ਪ੍ਰਸ਼ਨ ਨੰਬਰ 9 ਦੇ ਲਈ ਬੀ ਆਪਸ਼ਨ ਬਿਲਕੁਲ ਸਹੀ। ਨੈਕਸਟ ਕੁਐਸਚਨ, ਜਜ਼ਬਾਤੀ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦਾਂ ਵਾਕੰਸ਼ਾਂ ਪਿੱਛੋਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਪੂਰਨ ਵਿਰਾਮ, ਬੀ ਵਿਸਮਿਕ ਚਿੰਨ੍ਹ, ਸੀ ਅਲਪ ਵਿਰਾਮ ਤੇ ਡੀ ਅਰਧ ਵਿਰਾਮ। ਹਾਂਜੀ, ਇਹ ਦੱਸੋ ਜੀ ਭਾਵਾਂ ਨੂੰ ਪ੍ਰਗਟ ਕਰਨ ਲਈ ਅਸੀਂ ਕਿਹੜੇ ਚਿੰਨ੍ਹ ਦੀ ਵਰਤੋਂ ਕਰਦੇ ਹਾਂ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ 10 ਦਾ ਆਪਸ਼ਨ ਬੀ ਕੀਤਾ ਹੈ ਬਿਲਕੁਲ ਸਹੀ, ਵਿਸਮਿਕ ਚਿੰਨ੍ਹ। ਨੈਕਸਟ ਕੁਐਸਚਨ, ਥੋੜ੍ਹੇ ਜਿਹੇ ਠਹਿਰਾਓ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ? ਆਪਸ਼ਨ ਏ ਜੋੜਨੀ, ਬੀ ਕਾਮਾ, ਸੀ ਦੋਬਿੰਦੀ ਤੇ ਡੀ ਦੋਬਿੰਦੀ ਡੈਸ਼। ਤਾਂ ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰ ਦਿਓ ਜੀ, ਕਿਹੜੀ ਆਪਸ਼ਨ ਹੈ ਇੱਥੇ ਬਿਲਕੁਲ ਜਿਹੜੀ ਹੈ ਸਹੀ ਰਹੇਗੀ ਜੀ? ਤਾਂ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਕੌਮਾ। ਨੈਕਸਟ ਕੁਐਸਚਨ, ਰੀਨਾ ਰਾਣੀ ਜੀ ਸਤਿ ਸ਼੍ਰੀ ਅਕਾਲ। ਸਹੀ ਵਾਕ ਚੁਣੋ। ਤਾਂ ਹੁਣ ਦੇਖੋ ਜੀ, ਸਾਰੇ ਵਾਕਾਂ ਨੂੰ ਧਿਆਨ ਨਾਲ ਦੇਖੋ ਤੇ ਵਿਸਮਿਕ ਜਿਹੜੇ ਵਿਸ਼ਰਾਮ ਚਿੰਨ੍ਹ ਵਰਤੇ ਗਏ ਆ ਉਹ ਦੇਖੋ ਤੇ ਉਸ ਅਕੋਰਡਿੰਗ ਦੇ ਲਈ ਉੱਤਰ ਕਰੋ ਕਿ ਇਹਨਾਂ ਦੇ ਵਿੱਚੋਂ ਕਿਹੜਾ ਜਿਹੜਾ ਹੈ ਵਾਕ ਉਹ ਬਿਲਕੁਲ ਸਹੀ ਵਿਸ਼ਰਾਮ ਚਿੰਨ੍ਹ ਲਗਾ ਕੇ ਬਣਿਆ ਹੋਇਆ ਹੈ। ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ। ਬੀ ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ। ਸੀ ਹੈ ਦੋਵੇਂ ਕੌਮੇ ਆ ਜਿਹੜੇ ਉਹ ਯੂਜ਼ ਕੀਤੇ ਗਏ ਆ ਪੁੱਠੇ ਸਿੱਧੇ। ਤਾਂ ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰ ਦਿਓ ਜੀ। ਤਾਂ ਜਿਨ੍ਹਾਂ ਦਾ ਉੱਤਰ ਏ ਆ ਰਿਹਾ ਉਹ ਸਹੀ ਹਨ ਕਿ ਉਹ ਮੁੰਡਾ ਜੋ ਬੜਾ ਮਿਹਨਤੀ ਸੀ ਪਾਸ ਹੋ ਗਿਆ ਹੈ। ਤਾਂ ਦੋ ਥਾਵਾਂ ਤੇ ਜਿਹੜਾ ਕੀ ਹੈ ਕੌਮਾ ਆਉਂਦਾ ਹੈ। ਨੈਕਸਟ ਕੁਐਸਚਨ, ਡੰਡੀ ਤੋਂ ਘੱਟ ਅਤੇ ਕਾਮੇ ਤੋਂ ਵੱਧ ਠਹਿਰਾਓ ਨੂੰ ਪ੍ਰਗਟ ਕਰਨ ਲਈ ਕਿਸ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਪੁੱਠੇ ਕੌਮੇ, ਬੀ ਬਿੰਦੀ ਕੌਮਾ, ਸੀ ਡੰਡੀ ਕੌਮਾ ਤੇ ਡੀ ਸਾਰੇ ਹੀ। ਤਾਂ ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ?
ਜੀ, ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਬਿੰਦੀ ਕੌਮਾ। ਨੈਕਸਟ ਕੁਐਸਚਨ, ਜਦੋਂ ਕਿਸੇ ਵਾਕ ਵਿੱਚ ਦੋ ਹਿੱਸੇ ਹੋਣ, ਪਹਿਲਾ ਹਿੱਸਾ ਆਪਣੇ ਆਪ ਵਿੱਚ ਅਰਥਾਂ ਵਜੋਂ ਪੂਰਾ ਹੋਵੇ ਤਾਂ ਦੂਜਾ ਹਿੱਸਾ ਪਹਿਲੇ ਦੀ ਵਿਆਖਿਆ ਕਰੇ, ਤਾਂ ਉਹਨਾਂ ਨੂੰ ਨਿਖੇੜਨ ਲਈ ਪਹਿਲੇ ਹਿੱਸੇ ਦੇ ਅੰਤ ਵਿੱਚ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਡੰਡੀ, ਬੀ ਜੋੜਨੀ, ਸੀ ਦੋ ਬਿੰਦੀ ਤੇ ਡੀ ਕਾਮਾ। ਹਾਂਜੀ, ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ। ਕੀ ਆਪਸ਼ਨ ਆਏਗੀ ਜੀ ਇੱਥੇ? ਤਾਂ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਦੋ ਬਿੰਦੀ, ਬਿਲਕੁਲ ਸਹੀ, ਆਪਸ਼ਨ ਸੀ। ਨੈਕਸਟ ਕੁਐਸਚਨ, ਚਿੰਨ੍ਹ ਦੀ ਪਹਿਚਾਣ ਕਰੋ। ਇਹ ਕਿਹੜਾ ਚਿੰਨ੍ਹ ਹੈ? ਜੋੜਨੀ, ਦੋ ਬਿੰਦੀ ਡੈਸ਼, ਬਰੈਕਟ ਜਾਂ ਦੋ ਬਿੰਦੀ ਡੈਸ਼ ਦੋ ਵਾਰੀ ਆ ਗਿਆ ਜੀ। ਕੱਲੇ ਡੈਸ਼ ਦੀ ਵਰਤੋਂ ਨਹੀਂ ਕਰਦੇ ਜੀ ਆਪਾਂ ਉੱਥੇ, ਮਨੀਸ਼ਾ ਜੀ। ਤਾਂ ਪ੍ਰਸ਼ਨ ਨੰਬਰ 15 ਦੇ ਲਈ ਜਿਨ੍ਹਾਂ ਦਾ ਉੱਤਰ ਏ ਆਇਆ ਹੈ ਜੀ, ਬਿਲਕੁਲ ਸਹੀ, ਜੋੜਨੀ। ਨੈਕਸਟ ਕੁਐਸਚਨ, ਸੀਤਾ ਮੈਂ ਨਾਲ ਜਾਵਾਂਗੀ, ਇਸ ਵਾਕ ਵਿੱਚ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈ? Option A bracket, B dash, C ਦੋ ਬਿੰਦੀ ਤੇ ਡੀ ਕੌਮੇ। ਸੁਨੀਤਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰ ਦਿਓ। ਕੀ ਆਏਗਾ ਜੀ ਇਸ ਦਾ ਉੱਤਰ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ, ਡੈਸ਼, ਬਿਲਕੁਲ ਸਹੀ। ਨੈਕਸਟ ਕੁਐਸਚਨ, ਜਦੋਂ ਕਿਸੇ ਗੱਲ ਨੂੰ ਸਮਝਾਉਣ ਲਈ ਉਦਾਹਰਣ ਦੇਣੀ ਹੋਵੇ ਜਾਂ ਜਿਵੇਂ ਜਾਂ ਜਿਹਾ ਕਿ ਦੇ ਬਾਅਦ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਦੋ ਬਿੰਦੀ, ਬੀ ਡੈਸ਼, ਸੀ ਦੋਵੇਂ ਹੀ ਤੇ ਡੀ ਕੋਈ ਨਹੀਂ। ਬਿਲਕੁਲ ਜੀ, ਆਪਾਂ ਫਿਰ ਉਹੀ ਤਾਂ ਹੀ ਕਰਕੇ ਇਹ ਉਹਨਾਂ ਚਿੰਨ੍ਹਾਂ ਦੇ ਵਿੱਚ ਗਿਣੇ ਜਾਂਦੇ ਆ ਨਾ ਜਿਨ੍ਹਾਂ ਦਾ ਸਾਡੇ ਉਚਾਰਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪੈਂਦਾ। ਸੋ ਪਰ ਜੇ ਆਪਾਂ ਅਕੋਰਡਿੰਗ ਟੂ ਪੇਪਰ ਦੇਖ ਕੇ ਚੱਲਾਂਗੇ ਤਾਂ ਜੀ ਇਹੀ ਉੱਤਰ ਜਿਹੜਾ ਉਹ ਸਹੀ ਮੰਨਿਆ ਜਾਵੇਗਾ। ਤਾਂ 17 ਦੇ ਲਈ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ, ਬਿਲਕੁਲ ਸਹੀ, ਦੋ ਬਿੰਦੀ। ਨੈਕਸਟ ਕੁਐਸਚਨ, ਜਿਹੜਾ ਚਿੰਨ੍ਹ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਾਉਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਕੌਮਾ, ਬੀ ਜੋੜਨੀ, ਸੀ ਡੈਸ਼ ਤੇ ਡੀ ਡੰਡੀ। ਹਾਂ ਬਿਲਕੁਲ ਜੀ, ਜਿਵੇਂ ਤੁਸੀਂ ਆਪਸ਼ਨ ਦਿੱਤੀ ਹੈ ਮਨੀਸ਼ਾ ਜੀ। ਤਾਂ ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਇਸ ਦਾ? ਤਾਂ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਜੋੜਨੀ। ਨੈਕਸਟ ਕੁਐਸਚਨ, ਕਿਹੜਾ ਵਿਸ਼ਰਾਮ ਚਿੰਨ੍ਹ ਕਿਸੇ ਸ਼ਬਦ ਭੇਦ ਦੇ ਵੱਖ-ਵੱਖ ਹਿੱਸਿਆਂ ਨੂੰ ਕ੍ਰਮਵਾਰ ਦੱਸਦਾ ਹੈ? ਆਪਸ਼ਨ ਏ ਪੂਰਨ ਠਹਿਰਾਓ, ਬੀ ਜੋੜਨੀ, ਸੀ ਬ੍ਰੈਕਟ ਤੇ ਡੀ ਪੁੱਠੇ ਕੌਮੇ। ਤਾਂ ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਕਰ ਦਿਓ ਜੀ ਵੀ ਕਿਹੜਾ ਹੈ ਇੱਥੇ ਕਿ ਕਿਹੜਾ ਵਿਸ਼ਰਾਮ ਚਿੰਨ੍ਹ ਕਿਸੇ ਸ਼ਬਦ ਭੇਦ ਦੇ ਵੱਖ-ਵੱਖ ਹਿੱਸਿਆਂ ਨੂੰ ਕ੍ਰਮਵਾਰ ਪ੍ਰਗਟ ਕਰਦਾ ਹੈ। ਤਾਂ ਇੱਥੇ 19 ਦੇ ਲਈ ਜੀ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਉਹ ਸਹੀ ਹਨ, ਬ੍ਰੈਕਟ। ਫੋਰ ਐਗਜ਼ਾਮਪਲ, ਜਿਵੇਂ ਆਪਾਂ ਮੁਹਾਵਰੇ ਲਿਖਦੇ ਹਾਂ ਤਾਂ ਪਹਿਲਾਂ ਉਹ ਲਿਖਿਆ ਹੁੰਦਾ ਹੈ, ਫਿਰ ਅਸੀਂ ਉਹਦਾ ਅਰਥ ਲਿਖਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਵਾਕ ਹੈ ਉਹ ਲਿਖਿਆ ਜਾਂਦਾ ਹੈ। ਤਾਂ ਆਪਸ਼ਨ ਸੀ ਹੈ ਇੱਥੇ ਬਿਲਕੁਲ ਸਹੀ ਹੋਏਗਾ। ਨੈਕਸਟ ਕੁਐਸਚਨ, ਪੰਜਾਬੀ ਵਿੱਚ ਅੰਕਾਂ ਅੱਗੇ, ਡਿਗਰੀਆਂ ਅੱਗੇ ਜਾਂ ਖਿਤਾਬਾਂ ਦੇ ਸੰਖੇਪ ਰੂਪ ਅੱਗੇ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਕਾਮਾ, ਬੀ ਬਿੰਦੀ, ਸੀ ਕੋਈ ਨਹੀਂ ਤੇ ਡੀ ਸਾਰੇ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇਸ ਦਾ? ਤਾਂ ਇੱਥੇ ਜਿਨ੍ਹਾਂ ਨੇ ਵੀ ਉੱਤਰ ਕੀਤਾ ਹੈ ਜੀ ਬੀ ਬਿੰਦੀ ਬਿਲਕੁਲ ਸਹੀ। ਨੈਕਸਟ ਕੁਐਸਚਨ, ਜਦੋਂ ਕਿਸੇ ਸ਼ਬਦ ਦਾ ਕੋਈ ਅੱਖਰ ਛੱਡ ਦਿੱਤਾ ਜਾਵੇ ਤਾਂ ਉਸ ਗੱਲ ਨੂੰ ਠੀਕ ਤਰ੍ਹਾਂ ਪ੍ਰਗਟ ਕਰਨ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ ਏ ਛੁੱਟ ਮਰੋੜੀ, ਬੀ ਦਬਿੰਦੀ ਡੈਸ਼, ਸੀ ਦੋਵੇਂ ਤੇ ਡੀ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 21 ਦਾ ਉੱਤਰ ਕਰ ਦਿਓ ਜੀ। ਤਾਂ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਛੁੱਟ ਮਰੋੜੀ। ਨੈਕਸਟ ਕੁਐਸਚਨ, ਸਹੀ ਵਾਕ ਦੀ ਚੋਣ ਕਰੋ। ਤਾਂ ਵਾਕ ਪੜ੍ਹੋ ਜੀ ਤੇ ਦੱਸੋ ਇਹਨਾਂ ਦੇ ਵਿੱਚੋਂ ਕਿਹੜਾ ਵਾਕ ਹੈ ਜਿਹੜਾ ਸ਼ੁੱਧ ਹੈ ਜਾਂ ਠੀਕ ਤਰੀਕੇ ਦੇ ਨਾਲ ਲਿਖਿਆ ਗਿਆ ਹੈ। ਹਾਂਜੀ ਜੀ, ਤਾਂ ਇੱਥੇ ਜਿਹੜਾ ਹੈ ਜੀ ਉੱਤਰ ਏ ਹੈ ਉਹ ਸਹੀ ਮੰਨਿਆ ਜਾਏਗਾ। ਇੱਕ ਨੰਬਰ ਕਿ ਜਿਹਦੇ ਵਿੱਚ ਕਿਸੇ ਦੀ ਗੱਲ ਨੂੰ ਲਿਖਿਆ ਗਿਆ ਵੀ ਪਤਾ ਨਹੀਂ ਹਜ਼ੂਰ, ਹਜ਼ੂਰ ਜਿਹੜਾ ਹੈ ਇੱਥੇ ਵਿਸਮਿਕ ਚਿੰਨ੍ਹ ਇਸ ਲਈ ਕਿਉਂਕਿ ਆਪਾਂ ਜਿਹੜੇ ਸਤਿਕਾਰਵਾਚਕ ਚਿੰਨ੍ਹ ਹੈ ਉਹਨਾਂ ਦੇ ਲਈ ਵੀ ਜਦੋਂ ਵਿਸਮਿਕ ਚਿੰਨ੍ਹ ਦੀ ਵਰਤੋਂ ਕਰਦੇ ਹਾਂ।
ਘੰਟਾ ਕੁ ਹੋਇਆ ਕਿਤੇ ਗਏ ਨੇ। ਤੇ ਜੇ ਇਹਦੇ ਅੱਗੇ ਜਾਂ ਪਿੱਛੇ ਆਪਾਂ ਕੋਈ ਕਹਿ ਲਓ ਲਾਈਨ ਲਿਖੀ ਦਿੱਤੀ ਜਾਵੇ, ਉਸਨੇ ਕਿਹਾ ਜਾਂ ਰਾਮ ਨੇ ਦੱਸਿਆ, ਤਾਂ ਉਹ ਜਿਹੜਾ ਹੈ ਇੱਥੇ ਇਹ ਆਪਸ਼ਨ ਸਹੀ ਬਣ ਜਾਏਗਾ। ਪਤਾ ਨਹੀਂ ਹਜ਼ੂਰ, ਜਿਹੜਾ ਹਜ਼ੂਰ ਸ਼ਬਦ ਆ ਉਹ ਇੱਥੇ ਸਤਿਕਾਰ ਦੇ ਲਈ ਵਰਤਿਆ ਗਿਆ ਹੈ, ਇਸ ਕਰਕੇ ਜਿਹੜਾ ਹੈ ਆਪਾਂ ਇਹ ਆਪਸ਼ਨ ਠੀਕ ਮੰਨੀ ਹੈ। ਠੀਕ ਹੈ ਜੀ, ਤਾਂ ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ। ਜੇਕਰ ਵਾਕ ਵਿੱਚ ਸਹੀ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਵੇ ਤਾਂ ਵਾਕ ਦਾ ਕਿਹੜਾ ਪੱਖ ਸਪਸ਼ਟ ਨਹੀਂ ਹੁੰਦਾ? ਉਹ ਵੇਖ ਲੈਂਦੇ ਹਾਂ ਮਿੰਨੀ ਮਨੀਸ਼ਾ ਜੀ, ਆਪਾਂ ਦੁਬਾਰਾ ਜਿਹੜੇ ਰੂਲ ਆ ਉਹ ਰੀਡ ਕਰ ਲੈਂਦੇ ਹਾਂ ਇੱਕ ਵਾਰੀ, ਕੋਈ ਗੱਲ ਨਹੀਂ। ਤਾਂ ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਹੈ ਜਿਹੜਾ ਇੱਥੇ ਬਿਲਕੁਲ ਸਹੀ ਹੋਏਗਾ? ਤਾਂ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ, ਵੀ ਅਰਥ ਸਪਸ਼ਟ ਨਾ ਹੋਣਾ। ਨੈਕਸਟ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੇ ਵਾਕ ਵਿੱਚ ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਦੱਸ ਰਿਹਾ ਹੈ ਜਿਸ ਦਾ ਪਤਾ ਵਿਸ਼ਰਾਮ ਚਿੰਨ੍ਹ ਤੋਂ ਲੱਗ ਰਿਹਾ ਹੈ? ਆਪਸ਼ਨ ਏ ਤੂੰ ਠੀਕ ਹੈ ਵਿਸਮਿਕ ਚਿੰਨ੍ਹ ਨਾਲ, ਬੀ ਤੂੰ ਠੀਕ ਹੈ ਕੌਮਾ ਜਾਂ ਨਹੀਂ ਡੰਡੀ, ਸੀ ਤੂੰ ਠੀਕ ਹੈ ਕੁਐਸਚਨ ਮਾਰਕ ਤੇ ਡੀ ਤੂੰ ਠੀਕ ਹੈ ਡੰਡੀ। ਬਿਲਕੁਲ ਮਨੀਸ਼ਾ ਜੀ, ਆਪਾਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਜਿਹੜਾ ਕੌਮਾ ਤੇ ਬਿੰਦੀ ਕੌਮਾ ਹੈ ਇਹਦੇ ਵਿੱਚ ਬਹੁਤ ਹੀ ਮਾਈਨਰ ਜਿਹਾ ਡਿਫਰੈਂਸ ਹੈ, ਦੋਵੇਂ ਇੱਕ ਦੂਜੇ ਦੀ ਜਗ੍ਹਾ ਦੇ ਉੱਪਰ ਵੀ ਵਰਤ ਲਏ ਜਾਂਦੇ ਆ। ਸੋ ਇਸ ਕਰਕੇ ਉੱਥੇ ਜਿਹੜਾ ਕੌਮੇ ਵਾਲਾ ਹੈ ਉਹ ਆਪਾਂ ਠੀਕ ਕੀਤਾ ਹੈ। ਬਾਕੀ ਫਿਰ ਵੀ ਆਪਾਂ ਇੱਕ ਵਾਰੀ ਜਿਹੜੇ ਇਹਦੇ ਰੂਲ ਆ ਉਹ ਦੁਬਾਰਾ ਰੀਡ ਕਰ ਲਾਂਗੇ। ਤਾਂ ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਦੱਸੋ ਜੀ ਵੀ ਕਿਹੜਾ ਇੱਕ ਵਿਅਕਤੀ ਦੂਜੇ ਨੂੰ ਦੱਸ ਰਿਹਾ ਹੈ? ਤਾਂ ਇੱਥੇ ਉੱਤਰ ਮਿਕਸ ਹੋ ਗਏ ਸੀ, ਬੀ, ਡੀ। ਤਾਂ ਇੱਥੇ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ ਉਹਨਾਂ ਦਾ ਸਹੀ ਹੈ। ਉਹਨਾਂ ਨੇ ਕਿਹਾ ਵੀ ਇਸ ਵਾਕ ਦੇ ਵਿੱਚ ਇੱਕ ਵਿਅਕਤੀ ਦੂਸਰੇ ਵਿਅਕਤੀ ਨੂੰ ਦੱਸ ਰਿਹਾ ਹੈ, ਤਾਂ ਜਿਹੜਾ ਡੀ ਆਪਸ਼ਨ ਹੈ ਤੂੰ ਠੀਕ ਹੈ, ਜਿਵੇਂ ਆਪਾਂ ਕੋਈ ਡਿੱਗਿਆ ਬੰਦਾ ਉਹਨੂੰ ਖੜਾ ਹੋ ਕੇ ਦੱਸਦੇ ਆ ਵੀ ਨਹੀਂ ਭਾਈ ਤੂੰ ਠੀਕ ਹੈ, ਤਾਂ ਇੱਥੇ ਜਿਹੜਾ ਡੀ ਆਪਸ਼ਨ ਹੈ ਉਹ ਠੀਕ ਰਹੇਗਾ, ਹੈ ਨਾ। ਜਾਂ ਕਹਿ ਲਓ ਡਾਕਟਰ ਚੈੱਕਅਪ ਕਰ ਰਹੇ ਹੈ, ਠੀਕ ਹੈ ਜੀ, ਤਾਂ ਮਰੀਜ਼ ਨੂੰ ਉਹ ਦੱਸ ਰਹੇ ਆ ਵੀ ਤੂੰ ਠੀਕ ਹੈ, ਤੈਨੂੰ ਕੋਈ ਸਮੱਸਿਆ ਨਹੀਂ ਹੈ, ਤਾਂ ਤੂੰ ਠੀਕ ਹੈ ਸਿੰਪਲ ਜਿਹੜਾ ਹੈ ਉਹ ਇੱਥੇ ਆਨਸਰ ਠੀਕ ਹੋਏਗਾ। ਠੀਕ ਹੈ ਜੀ, ਜਿਹੜਾ ਇੱਕ ਵਿਅਕਤੀ ਦੂਸਰੇ ਨੂੰ ਦੱਸ ਰਿਹਾ ਹੈ, ਤਾਂ ਡੀ ਹੈ ਜਿਹੜਾ ਉਹ ਬਿਲਕੁਲ ਸਹੀ ਹੈ। ਨੈਕਸਟ ਕੁਐਸਚਨ, ਕਿਹੜੀ ਬਾਣੀ ਵਿੱਚ ਤੁਕ ਪਿੱਛੋਂ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਆਪਸ਼ਨ ਏ ਅਸ਼ੁੱਧ ਬਾਣੀ, ਬੀ ਨਿਰਮਲ ਬਾਣੀ, ਸੀ ਗੁਰਬਾਣੀ ਤੇ ਡੀ ਸ਼ੁੱਧ ਬਾਣੀ। ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ?
ਹਾਂਜੀ, ਤਾਂ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਗੁਰਬਾਣੀ, ਬਿਲਕੁਲ ਸਹੀ। ਨੈਕਸਟ ਕੁਐਸਚਨ, ਹੇਠ ਲਿਖੇ ਕਿਹੜੇ ਵਾਕ ਵਿੱਚ ਤਿੰਨ ਵਿਅਕਤੀਆਂ ਦੇ ਹੋਣ ਦਾ ਬੋਧ ਵਿਸ਼ਰਾਮ ਚਿੰਨ੍ਹ ਰਾਹੀਂ ਪ੍ਰਗਟ ਹੋ ਰਿਹਾ ਹੈ? ਪ੍ਰਗਟ ਮਿਸ ਹੋ ਗਿਆ ਜੀ, ਪ੍ਰਗਟ ਹੋ ਰਿਹਾ ਹੈ। ਹਾਂਜੀ, ਤਾਂ ਚਾਰੇ ਵਾਕ ਹੈ, ਰੀਡ ਕਰ ਲਓ। ਇਹਦੇ ਵਿੱਚੋਂ ਉਹ ਵਾਲਾ ਵਾਕ ਤੁਸੀਂ ਸਿਲੈਕਟ ਕਰਨਾ ਹੈ ਜਿਹਦੇ ਵਿੱਚ ਤਿੰਨ ਵਿਅਕਤੀਆਂ ਦੇ ਹੋਣ ਦਾ ਜ਼ਿਕਰ ਹੋਇਆ ਹੈ ਜੀ। ਬਿਲਕੁਲ ਮਨੀਸ਼ਾ ਜੀ, ਗੁਰਬਾਣੀ ਦੇ ਵਿੱਚ ਕੀ ਹੈ, ਇੱਕ ਡੰਡੀ ਦੀ ਜਗ੍ਹਾ ਤੇ ਜਿੱਥੇ ਠਹਿਰਾਓ ਆਉਂਦਾ ਤਾਂ ਦੋ ਡੰਡੀਆਂ ਦੀ ਜਿਹੜੀ ਵਰਤੋਂ ਹੈ ਉਹ ਕੀਤੀ ਜਾਂਦੀ ਹੈ। ਸੋ ਪਹਿਲਾਂ ਜਿਹੜਾ ਹੈ ਪੂਰਨ ਠਹਿਰਾਓ ਹੀ ਜਿਹੜਾ ਹੈ ਮੰਨਿਆ ਜਾਂਦਾ ਸੀਗਾ ਤੇ ਦੋ ਜਿਹੜੀ ਹੈ ਉਹ ਡੰਡੀਆਂ ਦੀ ਵਰਤੋਂ ਹੁੰਦੀ ਸੀ। ਤਾਂ ਇਹਨਾਂ ਵਾਕਾਂ ਦੇ ਵਿੱਚ ਜਿਹੜਾ ਵਾਕ ਆਪਸ਼ਨ ਏ ਦੇ ਵਿੱਚ ਹੈ ਬਿਲਕੁਲ ਸਹੀ ਹੈ। ਕਰਤਾਰ ਸਿੰਘ, ਦੂਜੇ ਨੰਬਰ ਤੇ ਸਿੱਧੂ ਤੇ ਤੀਸਰਾ ਹੋ ਗਿਆ ਸ਼ੇਰ ਗਿੱਲ ਬਾਜ਼ਾਰ ਗਏ। ਤਾਂ ਤਿੰਨ ਵਿਅਕਤੀ ਸਾਨੂੰ ਪਤਾ ਲੱਗ ਰਹੇ ਹਨ। ਤਾਂ ਨੈਕਸਟ ਕੁਐਸਚਨ, ਕਿਸ ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਦੀ ਵਰਤੋਂ ਨਹੀਂ ਕੀਤੀ ਜਾਂਦੀ ਹੈ? ਆਪਸ਼ਨ ਏ ਕਿਰਿਆਤਮਕ ਪ੍ਰਸ਼ਨ, ਬੀ ਆਦਰਵਾਚਕ ਪ੍ਰਸ਼ਨ, ਸੀ ਆਗਿਆਵਾਚਕ ਪ੍ਰਸ਼ਨ ਤੇ ਡੀ ਬੇਨਤੀਵਾਚਕ ਪ੍ਰਸ਼ਨ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰ ਦਿਓ ਜੀ। ਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ, ਆਗਿਆਵਾਚੀ ਪ੍ਰਸ਼ਨ। ਨੈਕਸਟ ਕੁਐਸਚਨ, ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਵਾਕ ਆਗਿਆਵਾਚਕ ਪ੍ਰਸ਼ਨਵਾਚਕ ਹੈ? ਆਪਸ਼ਨ ਏ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਬੀ ਤੁਸੀਂ ਪੰਜਾਬ ਦੇ ਵੱਡੇ ਸ਼ਹਿਰ ਬਾਰੇ ਬੋਲੋਗੇ, ਸੀ ਕੀ ਤੁਸੀਂ ਪੰਜਾਬ ਦੇ ਵੱਡੇ ਸ਼ਹਿਰ ਬਾਰੇ ਜਾਣਦੇ ਹੋ ਤੇ ਡੀ ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਦਾ ਨਾਂ ਦੱਸੋ। ਤਾਂ ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਇਹਨਾਂ ਦੇ ਵਿੱਚੋਂ ਆਗਿਆਵਾਚੀ ਵਾਕ ਵਾਲਾ ਪ੍ਰਸ਼ਨ ਹੈ? ਤਾਂ ਉੱਤਰ ਜਿਨ੍ਹਾਂ ਨੇ ਡੀ ਕੀਤਾ ਹੈ ਜੀ ਉਹ ਬਿਲਕੁਲ ਸਹੀ ਹੋਏਗਾ। ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਡੀ ਬਿਲਕੁਲ ਸਹੀ ਹੈ। ਪੰਜਾਬ ਦੇ ਸਭ ਤੋਂ ਵੱਡੇ ਸ਼ਹਿਰ ਦਾ ਨਾਂ ਦੱਸੋ, ਇੱਥੇ ਆਗਿਆ ਦਿੱਤੀ ਗਈ ਹੈ ਵੀ ਤੁਸੀਂ ਦੱਸਣਾ ਹੈ, ਠੀਕ ਹੈ ਜੀ। ਤਾਂ ਡੀ ਆਪਸ਼ਨ ਹੈ ਜਿਹੜੀ ਉਹ ਬਿਲਕੁਲ ਸਹੀ ਹੋਏਗੀ। ਨੈਕਸਟ ਕੁਐਸਚਨ, ਨਿਮਨਲਿਖਤ ਚਿੰਨ੍ਹਾਂ ਵਿੱਚੋਂ ਵਿਸਮਿਕ ਚਿੰਨ੍ਹ ਕਿਹੜਾ ਹੈ? ਤਾਂ ਚਿੰਨ੍ਹ ਦੇਖੋ ਤੇ ਦੱਸੋ ਜੀ ਇਹਨਾਂ ਦੇ ਵਿੱਚੋਂ ਵਿਸਮਿਕ ਚਿੰਨ੍ਹ ਕਿਹੜਾ ਦਿੱਤਾ ਗਿਆ ਹੈ।
ਹਾਂਜੀ, ਤਾਂ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ। ਡੰਡੀ ਲਗਾ ਕੇ ਨੀਚੇ ਬਿੰਦੀ ਲਗਾਈ ਜਾਂਦੀ ਹੈ, ਉਹ ਵਿਸਮਿਕ ਚਿੰਨ੍ਹ ਹੁੰਦਾ ਹੈ। ਨੈਕਸਟ ਕੁਐਸਚਨ, ਜਿਸ ਵਾਕ ਦੇ ਅੰਤ ਵਿੱਚ ਵਿਸਮਿਕ ਚਿੰਨ੍ਹ ਲੱਗਦਾ ਹੋਵੇ ਉੱਥੇ ਹੋਰ ਚਿੰਨ੍ਹ ਲੱਗ ਸਕਦਾ ਹੈ ਜਾਂ ਨਹੀਂ? ਆਪਸ਼ਨ ਏ, ਉੱਥੇ ਡੰਡੀ ਜਾਂ ਪ੍ਰਸ਼ਨ ਚਿੰਨ੍ਹ ਨਹੀਂ ਲੱਗਦਾ। ਬੀ, ਉੱਥੇ ਕੌਮਾ ਦੀ ਵਰਤੋਂ ਹੋ ਸਕਦੀ ਹੈ। ਸੀ, ਡੰਡੀ ਅਤੇ ਪ੍ਰਸ਼ਨ ਚਿੰਨ੍ਹ ਦੋਵੇਂ ਲੱਗ ਸਕਦੇ ਹਨ ਤੇ ਡੀ, ਕੋਈ ਵੀ ਚਿੰਨ੍ਹ ਵਰਤਿਆ ਜਾ ਸਕਦਾ ਹੈ। ਤਾਂ ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਆਏਗਾ ਇੱਥੇ? ਤਾਂ ਪ੍ਰਸ਼ਨ ਧਿਆਨ ਨਾਲ ਪੜ੍ਹੋ ਜੀ, ਉੱਤਰ ਹੈ ਜਿਹੜੇ ਉਹ ਮਿਕਸ ਹੋ ਗਏ, ਸੀ, ਬੀ, ਡੀ ਸਾਰੇ ਉੱਤਰ ਆ ਗਏ ਆਪਣੇ ਕੋਲੇ। ਤਾਂ ਇੱਥੇ ਜਿਹੜਾ ਉੱਤਰ ਬੀ ਹੈ ਜੀ ਉਹ ਸਹੀ ਮੰਨਿਆ ਜਾਏਗਾ ਵੀ ਜਿਹੜਾ ਵਿਸਮਿਕ ਚਿੰਨ੍ਹ ਹੈ ਉਹਦੀ ਜਗ੍ਹਾ ਤੇ ਅਸੀਂ ਡੰਡੀ ਜਾਂ ਪ੍ਰਸ਼ਨ ਚਿੰਨ੍ਹ ਨਹੀਂ ਲੱਗਦਾ, ਬਟ ਉੱਥੇ ਕੌਮੇ ਦੀ ਵਰਤੋਂ ਹੋ ਸਕਦੀ ਹੈ, ਇਸ ਲਈ ਕੀ ਹੈ ਜਿਹੜਾ ਬੀ ਹੈ ਉਹ ਉੱਤਰ ਸਹੀ ਮੰਨਿਆ ਜਾਏਗਾ। ਹੈ ਜਾਂ ਨਹੀਂ, ਕੌਮੇ ਦੀ ਵਰਤੋਂ ਹੋ ਸਕਦੀ ਹੈ, ਇਸ ਕਰਕੇ ਬੀ ਉੱਤਰ ਇੱਥੇ ਸਹੀ ਮੰਨਾਂਗੇ। ਜਾਂ ਜਿਹੜਾ ਪ੍ਰਸ਼ਨ ਹੈ ਥੋੜ੍ਹਾ ਜਿਹਾ ਇਸ ਤਰ੍ਹਾਂ ਵੀ ਬਣ ਸਕਦਾ ਸੀ ਵੀ ਉੱਥੇ ਹੋਰ ਕਿਹੜੇ ਚਿੰਨ੍ਹ ਦੀ ਵਰਤੋਂ ਹੋ ਸਕਦੀ ਹੈ। ਆਪਾਂ ਨਾ ਜਿਵੇਂ ਹਜ਼ੂਰ ਲਿਖਿਆ ਸੀਗਾ, ਹਜ਼ੂਰ 'ਚ ਉੱਥੇ ਕਹਿ ਲਓ ਵਿਸਮਿਕ ਚਿੰਨ੍ਹ ਵਰਤਿਆ ਤੇ ਉੱਥੇ ਕੌਮੇ ਦੀ ਵਰਤੋਂ ਵੀ ਕਿਤੇ ਕਿਤੇ ਕਰ ਲਈ ਜਾਂਦੀ ਹੈ। ਵੈਸੇ ਤਾਂ ਇਸ ਦੀ ਥਿਊਰੀ ਹੈ ਜਿਹੜੀ ਨਛੱਤਰ ਸਿੰਘ ਜੀ ਆਪਾਂ ਕੀਤੀ ਹੋਈ ਹੈ, ਪਰ ਆਪਾਂ ਲਾਸਟ ਦੇ ਵਿੱਚ ਫਿਰ ਇੱਕ ਵਾਰੀ ਫੇਰ ਤੋਂ ਡਿਸਕਸ ਕਰ ਲਾਂਗੇ। ਠੀਕ ਹੈ ਜੀ। ਇੱਕ ਸਮੇਂ ਤੇ ਤਾਂ ਇੱਕ ਹੀ ਵਰਤਿਆ ਜਾਊਗਾ ਜੀ, ਇੱਕ ਸਮੇਂ ਤੇ ਤਾਂ ਇੱਕ ਚਿੰਨ੍ਹ ਹੀ ਵਰਤਿਆ ਜਾਊਗਾ, ਬਟ ਉਹ ਕਹਿੰਦੇ ਆ ਵੀ ਜਿਹੜੀ ਇਸ ਚਿੰਨ੍ਹ ਦੀ ਅਸੀਂ ਵਰਤੋਂ ਕਰ ਸਕਦੇ ਹਾਂ। ਸੋ ਇਹਦੀ ਆਪਾਂ ਜਿਹੜੀ ਥਿਊਰੀ ਆ ਉਹ ਤੁਹਾਨੂੰ ਦੁਬਾਰਾ ਕਰਾ ਦਾਂਗੇ, ਬਟ ਤੁਸੀਂ ਜਿਹੜੀ ਆਪਣੀ ਕਲਾਸ ਹੈ ਉਸ ਨੂੰ ਦੇਖ ਸਕਦੇ ਹੋ, ਜਿਹੜੀ ਕੀ ਹੈ ਇਸ ਦੀ ਥਿਊਰੀ ਦੇ ਉੱਪਰ ਲੱਗੀ ਹੋਈ ਹੈ। ਆਪਾਂ ਫੁੱਲ ਜਿਹੜੀ ਐਕਸਪਲੇਨੇਸ਼ਨ ਹੈ ਇਹਦੀ ਕਰਵਾਈ ਹੋਈ ਹੈ ਜੀ। ਜੀ, ਜੇ ਹੁਣ ਕਿਸੇ ਦਾ ਕੋਈ ਪ੍ਰਸ਼ਨ ਜਾਂ ਕੋਈ ਸੁਝਾਅ ਹੋਵੇ ਤਾਂ ਉਹ ਦੱਸ ਪੁੱਛ ਸਕਦਾ ਹੈ ਜੀ। ਧੰਨਵਾਦ ਜੀ, ਧੰਨਵਾਦ।
ਹਾਂਜੀ, ਅੱਗੇ ਆਪਾਂ ਜਿਹੜਾ ਹੈ ਹੁਣ ਮਾਸਟਰ ਕੈਡਰ ਦੀ ਕਲਾਸ ਲਗਾਵਾਂਗੇ ਜੀ। ਨੈਕਸਟ ਕਹਾਣੀਕਾਰ ਕਰਨਾ ਹੈ ਆਪਾਂ, ਦੇਖਦੇ ਹਾਂ ਕਿਹੜਾ ਹੈ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਕਿੱਥੇ ਗੱਲ ਕਰ ਰਹੇ ਹੋ ਮਨੀਸ਼ਾ ਜੀ? ਲਾਸਟ ਕੁਐਸਚਨ ਦੇ ਵਿੱਚ ਵੀ ਜੇ ਡੰਡੀ ਤੇ ਪ੍ਰਸ਼ਨ ਚਿੰਨ੍ਹ ਨਹੀਂ ਲੱਗਦਾ, ਉੱਥੇ ਡੰਡੀ ਤੇ ਪ੍ਰਸ਼ਨ ਚਿੰਨ੍ਹ ਨਹੀਂ ਲੱਗ ਸਕਦਾ ਜੀ। ਹੁਣ ਇੱਕ ਵਾਕ ਦੇ ਵਿੱਚ ਅੱਗੇ ਡੰਡੀ ਲਗਾ ਲਈਏ ਤੇ ਪਿੱਛੇ ਵਿਸਮਿਕ ਚਿੰਨ੍ਹ ਲਗਾ ਲਈਏ, ਇਦਾਂ ਵੀ ਨਹੀਂ ਹੁੰਦਾ। ਪ੍ਰਸ਼ਨ ਲੱਗ ਜੇ ਤੇ ਵਿਸਮਿਕ ਲੱਗ ਜੇ, ਇਹ ਵੀ ਨਹੀਂ ਹੁੰਦਾ। ਪਰ ਵਾਕ ਦੇ ਵਿੱਚ ਜਿਹੜੀ ਕੌਮੇ ਦੀ ਵਰਤੋਂ ਹੈ ਉਹ ਹੋ ਸਕਦੀ ਹੈ। ਵਿਸਮਿਕ ਚਿੰਨ੍ਹ ਤੇ ਕੌਮੇ ਦੋਵਾਂ ਦੀ ਵਰਤੋਂ ਹੋ ਸਕਦੀ ਹੈ। ਵੀ ਜੇ ਵਾਕ ਦੇ ਅੰਤ ਦੇ ਵਿੱਚ ਵਿਸਮਿਕ ਚਿੰਨ੍ਹ ਲੱਗਿਆ ਹੈ ਤਾਂ ਸੈਂਟਰ ਦੇ ਵਿੱਚ ਜਿਵੇਂ ਆਪਾਂ ਜੀ ਹਜ਼ੂਰ ਤੋਂ ਬਾਅਦ ਕੌਮਾ ਲਾ ਕੇ ਤਾਂ ਲਾਸਟ ਦੇ ਉੱਪਰ ਵਿਸਮਿਕ ਚਿੰਨ੍ਹ ਲਗਾ ਸਕਦੇ ਹਾਂ। ਸੋ ਇਦਾਂ ਦਾ ਇਹ ਪ੍ਰਸ਼ਨ ਹੈ ਜੀ। ਜੀ ਠੀਕ ਹੈ ਜੀ, ਫਿਰ ਮਿਲਦੇ ਹਾਂ ਮਾਸਟਰ ਕੈਡਰ ਦੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।